ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸੰਗਤਾਂ ਦੇ ਨਾਲ ਵਿਸ਼ੇਸ਼ ਤੌਰ ਤੇ ਜਿਨ੍ਹਾਂ ਵਿੱਚ ਅਮਰੀਕਾ ਤੋਂ ਬਹੁਤ ਹੀ ਵੱਡੇ ਕਾਰੋਬਾਰੀ ਤੇ ਪੰਥ ਦੇ ਸੇਵਾਦਾਰ ਸਮਾਜ ਦੇ ਸੇਵਾਦਾਰ ਸਰਦਾਰ ਔੰਕਾਰ ਸਿੰਘ ਜੀ ਦੌਲਤਪੁਰ ਜਿਨ੍ਹਾਂ ਦਾ ਉੱਥੇ ਕਾਰੋਬਾਰ ਹੈ ਅਮਰੀਕਾ ਦੇ ਨਿਊਯਾਰਕ ਤੇ ਨਿਊ ਜਰਸੀ ਸਟੇਟਾਂ ਵਿੱਚ ਉਹ ਆਪਣੀ ਸੰਸਥਾ ਦੇ ਨਾਲ ਉਹ ਆਪਣੇ ਦਿੱਲੀ ਤੋਂ ਗੁੜਗਾਓਂ ਤੋਂ ਆਏ ਨੇ ਤੇ ਇੱਥੇ ਆਪਣੇ ਬਾਉਪੁਰ ਜਦੀਦ ਬਾਉਪੁਰ ਮੰਡ ਦੇ ਇਲਾਕੇ ਵਿੱਚ ਪਰਿਵਾਰਾਂ ਨੂੰ ਜਿਹੜੇ ਘਰ ਦਾ ਸਮਾਨ ਆ ਮੰਜੇ ਨੇ ਬਿਸਤਰੇ ਨੇ ਗੱਦੇ ਆ ਕੰਬਲ ਆ ਜਾਂ ਹੋਰ ਜਿਹੜਾ ਆਪਾਂ ਘਰਾਂ 'ਚ ਇਸਤੇਮਾਲ ਕਰਦੇ ਆ ਉਹ ਦੇਣ ਵਾਸਤੇ ਇੱਕ ਦਿਨ ਪਹਿਲਾਂ ਵੀ ਆਈ ਸੀਗੇ ਉਦੋਂ ਵੀ ਬਣ ਕੇ ਗਏ ਆ ਕਾਫੀ ਪਰਿਵਾਰਾਂ ਨੂੰ ਉਦੋਂ ਉਹਨਾਂ ਦੀ ਮਦਦ ਹੋਈ ਆ ਤੇ ਬਾਕੀਆਂ ਦੀ ਅੱਜ ਮਦਦ ਕਰਕੇ ਜਾਣਗੇ ਪਹਿਲਾਂ ਤਾਂ ਅਸੀਂ ਸਰਦਾਰ ਔੰਕਾਰ ਸਿੰਘ ਜੀ ਦੇ ਇਹਨਾਂ ਦੀ ਸਾਰੀ ਟੀਮ ਦੇ ਤੇ ਆਪਣੇ ਸਾਰੇ ਜਹਜਦਾਰਾਂ ਦੇ ਸਾਹਿਬ ਮੇਜਰ ਸਿੰਘ ਚੇਅਰਮੈਨ ਸਾਹਿਬ ਨੇ ਤੇ ਸਾਹਿਬ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਜਿਹੜੇ ਉਹਨਾਂ ਦੇ ਭਤੀਜੇ ਨੇ ਦੌਲਤਪੁਰ ਤੋਂ ਸਾਰੀ ਉਹਨਾਂ ਦੀ ਜਿਹੜੀ ਸੰਸਥਾ ਦੇ ਬਹੁਤ ਧੰਨਵਾਦੀਆਂ ਰਿਣੀ ਆ ਜਿਨ੍ਹਾਂ ਨੇ ਅਮਰੀਕਾ ਤੋਂ ਦੇਖੋ ਆ ਕੇ ਉਹਨਾਂ ਨੂੰ ਪੰਜਾਬ ਦਾ ਦਰਦ ਸੀ ਆਪਣੇ ਪੰਜਾਬੀਆਂ ਇਸ ਜਿਹੜੀ ਸੰਕਟ ਦੀ ਘੜੀ ਵਿੱਚ ਉਹਨਾਂ ਨੂੰ ਉਹਨਾਂ ਦੇ ਮਨ ਦੀ ਇਹ ਸੋਚ ਸੀ ਕਿ ਅਸੀਂ ਵੀ ਜਾ ਕੇ ਆਪਣਾ ਹਿੱਸਾ ਪਾਈਏ ਯੋਗਦਾਨ ਪਾਈਏ ਮਦਦ ਕਰਕੇ ਆਈਏ ਤੇ ਇਸ ਕਦਰ ਸਮੁੱਚੇ ਦੇਸ਼ ਵਿੱਚੋਂ ਬਹੁਤ ਵੱਡੀਆਂ ਸੰਸਥਾਵਾਂ ਨੇ ਐਨ ਜੀਓਜ਼ ਨੇ ਆਪਣੇ ਪੰਜਾਬ ਵਿੱਚ ਸੰਤ ਮਹਾਂਪੁਰਖਾਂ ਨੇ ਧਾਰਮਿਕ ਸਿੱਖਿਤਾ ਨੇ ਗੁਰੂ ਘਰਾਂ ਨੇ ਹੋਰ ਪੰਜਾਬੀਆਂ ਨੇ ਸਾਰੇ ਪੰਜਾਬ ਦੇ ਵੱਖਰੇ ਵੱਖਰੇ ਜ਼ਿਲਾਂ ਜ਼ਿਲ੍ਹਿਆਂ 'ਚ ਆ ਕੇ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਆ ਤਾਂ ਕਿਸੇ ਕੋਈ ਗਲਤੀ ਬਹੁਤੀ ਕੋਈ ਇਹਨੂੰ ਇਸ ਸਮੇਂ ਘਾਟ ਨਹੀਂ ਪਰ ਖੜੇ ਨੇ ਸਰਪੰਚ ਸਾਹਿਬ ਆਪਣੇ ਤੁਸੀਂ ਦੇਖ ਸਕਦੇ ਹੋ ਬਹਾਉਪੁਰ ਜਦੀਦ ਦੇ ਬੜੇ ਸਿਆਣੇ ਆਪਣੇ ਲੋਕ ਸੇਵਾਦਾਰ ਨੇ ਇਹਨਾਂ ਨੇ ਸਾਨੂੰ ਦੱਸਿਆ ਕਿ ਬਹੁਤ ਵੱਡੇ ਪੱਦਰ ਤੇ ਜੰਗੀ ਪੱਦਰ ਤੇ ਇਹ ਜਿਹੜੀ ਮਿੱਟੀ ਇਕੱਠੀ ਕਰ ਰਹੇ ਆ ਜਿਹੜੀ ਮਿੱਟੀ ਆਪਣੇ ਖੱਤਿਆਂ ਚ ਆ ਗਈ ਹੈ 2-2 4-4 ਫੁੱਟ ਉਹਨੂੰ ਕਰਾ ਕਰਕੇ ਤੇ ਉਹਨੂੰ ਉਹਦੇ ਥੋੜੇ ਬਣਾ ਰਹੇ ਨੇ ਉਸ ਮਿੱਟੀ ਨੂੰ ਦੁਆਰਾ ਆਪਣੇ ਬੋਰੀਆਂ ਚ ਪਾ ਕੇ ਤੇ ਉਹਨੂੰ ਬੰਦ ਬੰਨਣ ਵਾਸਤੇ ਉਹਨੂੰ ਇਸਤੇਮਾਲ ਕੀਤਾ ਜਾਊਗਾ ਸੋ ਇਸ ਸਮੇ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਆਂ ਕਿ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਇਹਨਾਂ ਨੂੰ ਹੁਣ ਜਿਆਦਾ ਚਾਹੀਦਾ ਡੀਜ਼ਲ ਅਰਕਿ ਡੀਜ਼ਲ ਦੇ ਨਾਲ ਹੀ ਮਿੱਟੀ ਕੱਢੀ ਹੋ ਸਕਦੀ ਹੈ ਡੀਜ਼ਲ ਦੇ ਨਾਲ ਹੀ ਜ਼ਮੀਨ ਆਪਣੇ ਪਧਰੀ ਹੋਊਗੀ ਤਾਂ ਜ਼ਮੀਨ ਤਿਆਰ ਹੋਊਗੀ ਅਗਰ ਇਹ ਸਾਰੀਆਂ ਇਹਨਾਂ ਨੂੰ ਚੀਜ਼ਾਂ ਮਿਲ ਜਾਣ ਤੇ ਇੱਕ ਕਣਕ ਦੀ ਫਸਲ ਲਾਉਣ ਵਾਸਤੇ ਇਹ ਆਪਣੀ ਤਿਆਰੀ ਕਰ ਲੈਣਗੇ ਤੇ ਡੀਜ਼ਲ ਦੇ ਨਾਲ ਇਹਨਾਂ ਨੂੰ ਕੁਝ ਮਾਇਆ ਦੀ ਮਦਦ ਵੀ ਚਾਹੀਦੀ ਹੈ ਕਰਕੇ ਤਾਰ ਦੇ ਨਾਲ ਬੋਰੇ ਬੰਨਣੇ ਆ ਜਾਂ ਟਰੈਕਟਰਾਂ ਦੀ ਆਪਣੇ ਲੋਡ ਹੈਗੀ ਆ ਉਹ ਵੀ ਆਪਾਂ ਨੂੰ ਕਰਨੀ ਚਾਹੀਦੀ ਆ ਤੇ ਨਾਲ ਨਾਲ ਆਪਾਂ ਨੂੰ ਟਰੈਕਟਰ ਵੀ ਜਿਹੜੇ ਜਿਹੜੇ ਪਿੰਡਾਂ ਤੋਂ ਟਰੈਕਟਰ ਆ ਸਕਦੇ ਉਹਨੂੰ ਕੱਲੋਂ तकरीबन 35-40 ਟਰੈਕਟਰ ਆਪਣੇ ਉਥੋਂ ਨਕੋਦਰ ਮਹਿਦਕੁਰ ਦੇ ਇਲਾਕੇ ਤੋਂ ਆ ਰਹੇ ਆ ਇੱਕ ਟੈਂਕਰ ਡੀਜ਼ਲ ਦਾ ਲੈ ਕੇ ਆ ਰਹੇ ਆ ਉਹਨਾਂ ਨੇ ਇਸ ਬੰਨ ਨੂੰ ਬੰਨਣ ਵਾਸਤੇ ਮਿੱਟੀ ਇਕੱਠੀ ਕਰਨ ਵਾਸਤੇ ਜਾਂ ਮਿੱਟੀ ਪਾਉਣ ਵਾਸਤੇ ਆਪਣਾ 2000 ਦਿੰਦਾ ਯੋਗਦਾਨ ਪਾ ਕੇ ਜਾਣਗੇ ਇਸ ਸਮੇ ਇਹ ਜੋ ਸਰਪੰਚ ਸਾਹਿਬ ਕਹਿ ਰਹੇ ਆ ਇਸ ਆਪਣੀ ਜਾਦੀ ਚੀਜ਼ ਦੀ ਲੋੜ ਹੈ ਡੀਜ਼ਲ ਦੀ ਕੁਸ਼ ਮਾਇਆ ਦੀ ਜਾਂ ਬੰਨ ਨੂੰ ਜਿਵੇਂ ਆਪਾਂ ਬੰਨਣਾ ਹੈ ਮਿੱਟੀ ਇਕੱਠੀ ਕਰਕੇ ਬੋਰੇ ਬਣਾ ਕੇ ਤੇ ਬੰਨ ਤੇ ਆਪਣੇ ਮਜ਼ਬੂਤ ਕੀਤਾ ਜਾਵੇ ਬੰਨ ਤੇ ਉਹ ਬੋਰੇ ਸਿੱਟੇ ਜਾਣ ਤਾਂ ਕਿ ਦੁਆਰਾ ਜਿਹੜੀ ਜ਼ਮੀਨ ਹੈ ਸਾਰੀ ਬਜਾਈ ਵਾਸਤੇ ਤਿਆਰ ਹੋ ਸਕੇ ਸੋ ਮੈਂ ਫਿਰ ਇੱਕ ਵਕੀਰ ਜੀ ਇੱਕ ਵਾਰ ਸਰਦਾਰ ਹੰਕਾਰ ਸਿੰਘ ਜੀ ਆਪਾਂ ਦੇਖ ਸਕਦੇ ਆ ਆਪਣੀ ਟਾਲੀ ਦੇ ਉੱਪਰ ਖੜੇ ਹੋ ਕੇ ਆਪ ਆਪਣੇ ਅਤੀ ਸੇਵਾ ਕਰ ਰਹੇ ਨੇ ਇਹਨਾਂ ਗਰੀਬਾਂ ਨੂੰ ਸਾਰਿਆਂ ਨੂੰ ਆਸਮਾਨ ਦੇ ਰਹੇ ਨੇ ਲੋੜ ਬੜੀ ਆ ਵਿਚਾਰਿਆਂ ਨੂੰ ਘਰ ਟਹਿ ਗਏ ਇਹਨਾਂ ਦੇ ਰਸੋਈਆਂ ਟਹਿ ਗਈਆਂ ਅੰਦਰ ਜਾ ਕੇ ਆਪਣੇ ਰਹਿ ਨਹੀਂ ਸਕਦੇ ਸੌ ਨਹੀਂ ਸਕਦੇ ਮੁਸ਼ਕਲ ਬੜੀ ਆ ਪਰ ਜਿਵੇਂ ਪੰਜਾਬੀਆਂ ਨੇ ਮਦਦ ਕੀਤੀ ਹੈ ਕੋਈ ਕਸਰ ਨਹੀਂ ਛੱਡੀ ਹੌਲੀ ਹੌਲੀ ਇਹਨਾਂ ਵਿਚਾਰੇ ਪਰਿਵਾਰਾਂ ਦਾ ਵੀ ਜਿਹੜਾ ਜੀਵਨ ਆ ਉਹ ਨਾਰਮਲ ਹੋ ਜਾਊਗਾ ਠੀਕ ਹੋ ਜਾਊਗਾ ਟਾਈਮ ਲੱਗੂਗਾ ਕਰਕੇ ਕੁਦਰਤੀ ਮਾਰ ਵੀ ਪਈ ਆ ਕਿ ਸਰਕਾਰਾਂ ਦੀ ਅੰਗਰੇਜ਼ੀ ਕਿ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਉਹਦਾ ਖਮਿਆਜ਼ਾ ਪੁਕਤਣਾ ਪਿਆ ਸਰਕਾਰਾਂ ਦਾ ਕੋਈ ਯੋਗਦਾਨ ਨਹੀਂ ਸਰਕਾਰ ਬੁਰੀ ਤਰ੍ਹਾਂ ਇਸ ਕੰਮ ਵਿੱਚ ਫੇਲ ਹੋ ਗਈ ਆ ਇਸ ਲਈ ਇਹ ਪੰਜਾਬੀਆਂ ਨੇ ਬਹੁਤ ਵੱਡਾ ਪ੍ਰਾਲਾ ਕਰਕੇ ਸਾਰੇ ਪੰਜਾਬ ਨੇ ਪੰਜਾਬ ਤੇ ਬਾਹਰੋਂ ਵੀ ਦੂਸਰੇ ਸੂਬਿਆਂ ਦੇ ਲੋਕਾਂ ਨੇ ਵੀ ਇੱਥੇ ਆ ਕੇ ਚਾਹ ਸੁਲਤਾਨਪੁਰ ਲੋਧੀ ਦੀ ਤੇ ਬਾਬੇ ਨਾਨਕ ਦੀ ਪਵਿੱਤਰ ਧਰਤੀ ਆ ਚਾਹੇ ਮਖੂ ਹੋਵੇ ਫਾਜ਼ਿਲਕਾ ਹੋਵੇ ਅਬੋਰ ਆਪਣੇ ਫਿਰੋਜ਼ਪੁਰ ਉਧਰ ਹੀ ਨਾਵਾ ਆ ਜਾਂ ਆਪਣੇ ਗੁਰਦਾਸਪੁਰ ਆ ਸਾਰੇ ਇਲਾਕਿਆਂ ਚ ਬਹੁਤ ਜਿਆਦੀ ਮਦਦ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ ਕਿਉਂ ਨਾਲੇ ਸਮੇਂ ਚ ਫਿਰ ਅਸੀਂ ਐਨਆਰਆਈ ਨੂੰ ਵੀ ਅਪੀਲ ਕਰਦੇ ਆ ਸਰਦਾਰ ਊਕਾਰ ਸਿੰਘ ਜੀ ਵਰਗੇ ਆਪਣੇ ਪਰਿਵਾਰਾਂ ਨੂੰ ਪੰਥ ਦੇ ਸੇਵਾਦਾਰਾਂ ਨੂੰ ਉਹ ਵੀ ਹਜੇ ਵੀ ਜੋ ਇਹਨਾਂ ਗਰੀਬਾਂ ਨੂੰ ਲੋੜ ਆ ਬੱਚਿਆਂ ਨੂੰ ਲੋੜ ਆ ਇਹਨਾਂ ਦੀ ਪੜ੍ਹਾਈ ਵਾਸਤੇ ਇਹਨਾਂ ਦੇ ਮਕਾਨਾਂ ਵਾਸਤੇ ਠੀਕ ਹੈ ਜ਼ਿਮੀਦਾਰ ਤਾਂ ਆਪਣੀ ਜਿਹੜੀ ਜ਼ਮੀਨ ਤਿਆਰ ਕਰਕੇ ਫਸਲ ਲਾ ਲੂਗਾ ਇਹ ਓਖਾਈ ਦਾ ਬਹੁਤ ਆ ਜ਼ਿਮੀਦਾਰ ਨੂੰ ਚੋਨੇ ਦੀ ਫਸਲ ਸਾਡੀ ਆਪਾਂ ਦੇਖ ਸਕਦੇ ਹਾਂ ਕਿ ਵਾਹ ਹੋ ਗਈ ਇਦਾਂ ਆਪਣੇ ਚੋਨਾ 80 80 90 90 ਹੇਅਰ ਦਾ ਲੱਖ ਲੱਖ ਦਾ ਚੋਨਾ ਨਿਕਲਣਾ ਸੀ ਕੇਚੋ ਪਰ ਨਾਲ-ਨਾਲ ਜਿਹੜੇ ਜਾਰੇ ਮਿਹਨਤੀ ਪਰਿਵਾਰ ਨੇ ਜਿਨ੍ਹਾਂ ਦੇ ਘਰ ਆਪਣੇ ਕੱਚੇ ਸੀਗੇ ਗੱਡਰ ਵਾਲੇ ਦੀਆਂ ਛੱਤਾਂ ਸੀਗੀਆਂ ਉਹ ਆਪਣੇ ਛੱਤਾਂ ਡੇਗੀਆਂ ਚੋਣ ਲਾਪੇ ਉਹਨਾਂ ਨੂੰ ਵੀ ਬੜੀ ਮਦਦ ਦੀ ਲੋੜ ਆ ਹੌਲੀ-ਹੌਲੀ ਇਹ ਸਾਰਾ ਪ੍ਰਾਲਾ ਸਮੁੱਚੇ ਪੰਜਾਬੀਆਂ ਵੱਲੋਂ ਤੇ ਜਿਹੜੇ ਲੋਕ ਸੇਵਾਦਾਰ ਨੇ ਉਹਨਾਂ ਵੱਲੋਂ ਸਰਦਾਰ ਹੰਕਾਰ ਸਿੰਘ ਜੀ ਵਰਗੀਆਂ ਸਖਸੀਤਾ ਵੱਲੋਂ ਕੀਤਾ ਜਾਊਗਾ। ਤੋਂ ਮੈਂ ਊਗਾਰ ਸਿੰਘ ਜੀ ਦਾ ਖੀਰ ਚ ਬਹੁਤ-ਬਹੁਤ ਇੱਕ ਵਾਰ ਫੇਰ ਆਪਣੇ ਵੱਲੋਂ ਸਰਪੰਚ ਸਾਹਿਬ ਵੱਲੋਂ ਧੰਨਵਾਦ ਕਰਦਾ। ਸਰਪੰਚ ਸਾਹਿਬ ਨੂੰ ਫੇਰ ਭਰੋਸਾ ਦੇ ਕੇ ਜਾਵਾਂਗੇ। ਅਸੀਂ ਬੰਦ ਤੇ ਵੀ ਜਾ ਕੇ ਦੇਖ ਕੇ ਆਉਂਦੇ ਆ। ਹੋਰ ਵੀ ਜਿਹੜੀ ਮਦਦ ਹੋਊਗੀ ਉਹਨਾਂ ਨੂੰ ਵੀ ਕਵਾਂਗੇ। ਹੰਕਾਰ ਸਿੰਘ ਜੀ ਨੂੰ ਆਪਣੇ ਵੱਲੋਂ ਵੀ ਅਸੀਂ ਅੱਗੇ 5000 ਲੀਟਰ ਡੀਜ਼ਲ ਦੇ ਇਹਦਾ ਅਲਾਨ ਕਰਕੇ ਗਏ ਸੀ ਕਿ ਤਕਰੀਬਨ 1.5 2000 ਲੀਟਰ ਅਸੀਂ ਦਿੱਤਾ ਇੱਥੇ ਵੀ ਡੀਜ਼ਲ ਜਿਹੜਾ ਹੋਰ ਲੋਡ ਹੋਊਗਾ ਉਹ ਦੇਵਾਂਗੇ ਤਾਲੂ ਟੈਂਕਰ ਡੀਜ਼ਲ ਦਾ ਲੈ ਕੇ ਆ ਰਹੇ ਨੇ ਆਪਣੇ ਵੱਲੋਂ ਜਿਹੜਾ ਵੀ ਸਾਡਾ ਫਰਜ਼ ਹੋਇਆ ਸੀ ਪੂਰਾ ਉਹਨੂੰ ਨਿਭਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ